ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਦੀਵਾਲੀ ਸਪੈਸ਼ਲ ਨਾਰੀਅਲ ਲੱਡੂ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਲੱਡੂ ਬਣਾਉਣ ਲਈ ਅਸੀਂ ਲੈਣੇ ਆ 2 ਚਮਚ ਦੇਸੀ ਘਿਓ। ਇੱਕ ਕੌਲੀ ਲਈ ਹੈ ਨਾਰੀਅਲ ਬੂਰਾ। ਇਹਨੂੰ ਘਿਓ 'ਚ ਚੰਗੀ ਤਰ੍ਹਾਂ ਭੁੰਨ ਲਵਾਂਗੇ, ਇਹਦਾ ਕੱਚਾਪਨ ਅਸੀਂ ਦੂਰ ਕਰ ਲਾਂਗੇ। ਨਾਰੀਅਲ ਦੇ ਬੂਰੇ ਨੂੰ ਅਸੀਂ ਘਿਓ ਵਿੱਚ ਚੰਗੀ ਤਰ੍ਹਾਂ ਭੁੰਨਣਾ ਆ। ਅਸੀਂ ਇਹਦਾ ਕੱਚਾਪਨ ਸਾਰਾ ਹੀ ਦੂਰ ਕਰਨਾ। ਜੇ ਤੁਸੀਂ ਇਹਨੂੰ ਨਹੀਂ ਭੁੰਨੋਗੇ ਤਾਂ ਇਹਦਾ ਕੱਚਾਪਨ ਰਹੇਗਾ ਨਾਰੀਅਲ ਦਾ ਤੇ ਖਾਣ ਵਿੱਚ ਬਿਲਕੁਲ ਹੀ ਟੇਸਟ ਨਹੀਂ ਆਏਗਾ ਤੇ ਨਾਲੇ ਨਾਰੀਅਲ ਦਾ ਬੂਰਾ ਪਚੇਗਾ ਵੀ ਨਹੀਂ ਫਿਰ। ਨਾਰੀਅਲ ਦੇ ਬੂਰੇ ਨੂੰ ਅਸੀਂ ਘਿਓ ਵਿੱਚ ਭੁੰਨ ਲਿਆ। ਹੁਣ ਪਾਵਾਂਗੇ ਅੱਧੀ ਕੌਲੀ ਬੂਰਾ ਖੰਡ, ਪੀਸੀ ਹੋਈ ਖੰਡ। ਨਾਰੀਅਲ ਦੇ ਵਿੱਚ ਅਸੀਂ ਬੂਰਾ ਖੰਡ ਪਾ ਲਈ ਆ। ਜੇ ਤੁਹਾਡੇ ਕੋਲ ਬੂਰਾ ਖੰਡ ਨਹੀਂ ਹੈ ਤੇ ਤੁਸੀਂ ਖੰਡ ਨੂੰ ਮਿਕਸੀ 'ਚ ਪੀਸ ਕੇ ਵੀ ਪਾ ਸਕਦੇ ਹੋ। ਹੁਣ ਉਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਮੈਂ ਅੱਧੀ ਕੌਲੀ ਲਈ ਹੈ। ਇਹਨੂੰ ਵੀ ਮਿਕਸ ਕਰ ਦਾਂਗੇ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਗੈਸ ਨੂੰ ਆਫ ਕਰ ਦਾਂਗੇ। ਗੈਸ ਦੀ ਜ਼ਰੂਰਤ ਸਿਰਫ ਸਾਨੂੰ ਨਾਰੀਅਲ ਬੂਰਾ ਭੁੰਨਣ ਲਈ ਹੀ ਪਈ ਸੀ। ਹੁਣ ਇਹਦੇ 'ਚ ਪਾਵਾਂਗੇ 1 ਚਮਚ ਦੁੱਧ। 1 ਚਮਚ ਦੁੱਧ ਅਸੀਂ ਹੋਰ ਪਾਵਾਂਗੇ। ਜਿੰਨਾ ਇਹਦੇ 'ਚ ਤੁਹਾਨੂੰ ਦੁੱਧ ਦੀ ਜ਼ਰੂਰਤ ਹੈ, ਸਿਰਫ ਉਨਾ ਹੀ ਪਾਉਣਾ ਹੈ। ਅਸੀਂ ਇਹਦੇ ਵਿੱਚ ਪਾਇਆ 3 ਚਮਚ ਦੁੱਧ ਦੇ। ਮਿਸ਼ਰਣ ਸਾਡਾ ਗਰਮ ਆ, ਥੋੜ੍ਹਾ ਜਿਹਾ ਇਹਨੂੰ ਅਸੀਂ ਠੰਡਾ ਕਰ ਲਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਫਿਰ ਅਸੀਂ ਇਸ ਦੇ ਲੱਡੂ ਬਣਾਉਂਦੇ ਹਾਂ। ਇਹ ਬਹੁਤ ਜਲਦੀ ਬਣ ਜਾਂਦੇ ਨੇ ਤੇ ਖਾਣ ਵਿੱਚ ਇੰਨੇ ਟੇਸਟ ਹੁੰਦੇ ਆ ਨਾ, ਤੁਸੀਂ ਇਸ ਨੂੰ ਜ਼ਰੂਰ ਬਣਾ ਕੇ ਖਾਇਓ। ਇਹ ਬੜੇ ਵਧੀਆ ਬਣਦੇ ਨੇ ਲੱਡੂ। 5 ਮਿੰਟਾਂ 'ਚ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਸ ਦੇ ਲੱਡੂ ਬਣਾਉਂਦੇ ਹਾਂ। ਅਸੀਂ ਇਹਦੇ ਲੱਡੂ ਬਣਾਵਾਂਗੇ। ਹੱਥ ਨੂੰ ਤੁਸੀਂ ਘਿਓ ਲਗਾ ਲੈਣਾ ਹੈ, ਇੱਦਾਂ ਘਿਓ ਲਗਾ ਲੈਣਾ ਤੇ ਲੱਡੂ ਬਣਾਵਾਂਗੇ। ਤੁਸੀਂ ਚਾਹੋ ਤੇ ਇਹਦੀ ਬਰਫੀ ਵੀ ਬਣਾ ਸਕਦੇ ਹੋ, ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹੋ।
ਲਓ ਜੀ, ਲੱਡੂ ਸਾਡੇ ਬਣ ਗਏ ਨੇ ਤੇ ਹੁਣ ਇਹਦੇ ਤੇ ਉੱਪਰ ਪਾਵਾਂਗੇ ਥੋੜ੍ਹਾ ਜਿਹਾ ਨਾਰੀਅਲ ਦਾ ਬੂਰਾ। ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਲੱਡੂ ਨੂੰ ਜ਼ਰੂਰ ਬਣਾਇਓ। ਇਹ ਬਹੁਤ ਸਿੰਪਲ ਤਰੀਕਾ ਆ ਲੱਡੂ ਬਣਾਉਣ ਦਾ ਤੇ ਇਹਨੂੰ ਹਰ ਕੋਈ ਬਣਾ ਸਕਦਾ ਆ। ਇਸ ਨੂੰ ਬਣਾਉਣ ਵਿੱਚ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ ਤੇ ਖਾਣ ਵਿੱਚ ਬਹੁਤ ਟੇਸਟ ਹੁੰਦੇ ਨੇ। ਇਸ ਤਰੀਕੇ ਨਾਲ ਦੀਵਾਲੀ ਤੇ ਬਣਾਇਓ ਲੱਡੂ। ਇਹ ਲੱਡੂ ਖਾਣ ਵਿੱਚ ਇੰਨੇ ਸਵਾਦ ਹੁੰਦੇ ਆ, ਤੁਸੀਂ ਇੱਕ ਵਾਰ ਬਣਾਓਗੇ ਤੇ ਬਾਰ-ਬਾਰ ਇਸ ਨੂੰ ਬਣਾ ਕੇ ਖਾਓਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।